ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਸਾਰਿਆਂ ਦਾ ਅੱਜ ਦੀ ਇਸ ਗਹਿਰਾਈ ਨਾਲ ਵਿਚਾਰ ਚਰਚਾ ਵਿੱਚ। ਅੱਜ ਆਪਾਂ ਸਰੋਤਿਆਂ ਵੱਲੋਂ ਭੇਜੇ ਕੁਝ ਬੜੇ ਦਿਲਚਸਪ ਹਵਾਲੇ ਨੇ, ਉਹਨਾਂ ਨੂੰ ਫਰੋਲ ਰਹੇ ਹਾਂ ਤੇ ਇਹ ਬੰਦੀ ਛੋੜ ਦਿਵਸ, ਦੀਵਾਲੀ ਤੇ ਇਹਨਾਂ ਨਾਲ ਜੁੜੇ ਹੋਏ ਜਿਹੜੇ ਰੂਹਾਨੀ ਪਹਿਲੂ ਨੇ, ਉਹਨਾਂ ਤੇ ਗੱਲ ਕਰਾਂਗੇ। ਨਾਲੇ ਅੱਜ ਕੱਲ੍ਹ ਜਿਹੜਾ ਸਮਾਂ ਚੱਲ ਰਿਹਾ ਹੈ, ਇਹ ਸਿੱਖ ਇਤਿਹਾਸ ਦੀਆਂ ਕਈ ਅਹਿਮ ਤਾਰੀਖਾਂ ਨਾਲ ਜੁੜਿਆ ਹੋਇਆ ਹੈ। ਜਿਵੇਂ ਸਰੋਤਾਂ 'ਚ ਵੀ ਜ਼ਿਕਰ ਆਇਆ, 20 ਅਕਤੂਬਰ ਨੂੰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਗੁਰਿਆਈ ਦਿਵਸ, ਗੁਰੂ ਹਰਰਾਏ ਸਾਹਿਬ ਜੀ ਦਾ ਜੋਤੀ ਜੋਤ ਸਮਾਉਣਾ ਤੇ ਉਸੇ ਦਿਨ 1708 ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਮਿਲੀ, ਸਦੀਵੀ ਗੁਰਤਾ। ਤੇ ਅੱਜ 21 ਅਕਤੂਬਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਜੋਤੀ ਜੋਤ ਸਮਾਉਣ ਦਾ ਦਿਨ ਹੈ ਨਾਂਦੇੜ 'ਚ, ਨਾਨਕਸ਼ਾਹੀ ਕੈਲੰਡਰ ਮੁਤਾਬਿਕ। ਇਹ ਸਾਰੀਆਂ ਤਾਰੀਖਾਂ ਸਾਨੂੰ ਮਤਲਬ ਇੱਕ ਨਿਰੰਤਰਤਾ, ਅਗਵਾਈ, ਵਿਰਾਸਤ, ਇਹਨਾਂ ਚੀਜ਼ਾਂ ਦੀ ਯਾਦ ਦਿਵਾਉਂਦੀਆਂ ਨੇ। ਤੇ ਇਹੀ ਸੋਚ ਸਾਨੂੰ ਅੱਜ ਦੇ ਮੁੱਖ ਵਿਸ਼ੇ ਯਾਨੀ ਬੰਦੀ ਛੋੜ ਦਿਵਸ ਤੇ ਦੀਵਾਲੀ ਦੇ ਇਤਿਹਾਸਿਕ ਤੇ ਰੂਹਾਨੀ ਪੱਖਾਂ ਵੱਲ ਲੈ ਕੇ ਜਾਂਦੀ ਹੈ। ਚਲੋ ਫਿਰ ਇਸ ਨੂੰ ਥੋੜਾ ਖੋਲ ਕੇ ਵੇਖਦੇ ਹਾਂ।
ਹਾਂਜੀ, ਬਿਲਕੁਲ ਸਹੀ ਕਿਹਾ ਤੁਸੀਂ। ਇਹ ਸਿਰਫ ਤਾਰੀਖਾਂ ਯਾਦ ਕਰਨੀਆਂ ਹੀ ਨਹੀਂ, ਸਗੋਂ ਇਹਨਾਂ ਦੇ ਪਿੱਛੇ ਜਿਹੜੇ ਡੂੰਘੇ ਸੱਭਿਆਚਾਰਕ, ਅਧਿਆਤਮਿਕ ਅਰਥ ਨੇ, ਉਹਨਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਇਹੀ ਤਾਂ ਸਾਨੂੰ ਸਾਡੀ ਵਿਰਾਸਤ ਨਾਲ ਸਹੀ ਮਾਇਨਿਆਂ 'ਚ ਜੋੜਦੇ ਨੇ।
ਤਾਂ ਫਿਰ ਸ਼ੁਰੂ ਕਰਦੇ ਹਾਂ ਬੰਦੀ ਛੋੜ ਦਿਵਸ ਤੋਂ। ਸਰੋਤ ਕਹਿੰਦੇ ਨੇ ਕਿ ਇਸ ਦਾ ਸਿੱਧਾ ਸਬੰਧ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਹੈ, ਜਦੋਂ ਉਹ ਗਵਾਲੀਅਰ ਦੇ ਕਿਲੇ ਤੋਂ ਰਿਹਾ ਹੋਏ ਸੀ। ਜਹਾਂਗੀਰ ਨੇ ਕੈਦ ਕੀਤਾ ਸੀ ਉਹਨਾਂ ਨੂੰ।
ਹਾਂਜੀ, ਇੱਕ ਬਹੁਤ ਹੀ ਅਹਿਮ ਘਟਨਾ ਹੈ ਸਿੱਖ ਇਤਿਹਾਸ ਦੀ। ਪਰ ਸਰੋਤ ਇਹ ਵੀ ਦੱਸਦੇ ਨੇ ਕਿ ਇਤਿਹਾਸਕਾਰਾਂ 'ਚ ਨਾ ਪੂਰੀ ਸਹਿਮਤੀ ਨਹੀਂ ਹੈ ਕਿ ਗੁਰੂ ਸਾਹਿਬ ਕਿੰਨਾ ਚਿਰ ਕੈਦ ਰਹੇ। ਕੁਝ ਕਹਿੰਦੇ ਨੇ 41 ਦਿਨ, ਕੋਈ ਕਹਿੰਦਾ 2 ਮਹੀਨੇ, ਕਿਤੇ 2 ਸਾਲ ਦਾ ਵੀ ਜ਼ਿਕਰ ਆਉਂਦਾ ਹੈ ਤੇ ਕੁਝ ਪੁਰਾਣੇ ਹਵਾਲਿਆਂ 'ਚ ਤਾਂ 12 ਸਾਲ ਤੱਕ ਵੀ ਲਿਖਿਆ ਮਿਲਦਾ ਹੈ। ਪਰ ਸਮਾਂ ਭਾਵੇਂ ਜਿੰਨਾ ਮਰਜ਼ੀ ਹੋਵੇ, ਇਹ ਗੱਲ ਪੱਕੀ ਹੈ ਕਿ ਕੈਦ ਹੋਏ ਸੀ ਤੇ ਰਿਹਾਈ ਵੀ ਹੋਈ ਸੀ। ਇਹ ਤਾਂ ਇਤਿਹਾਸਿਕ ਸੱਚ ਹੈ।
ਅੱਛਾ, ਤੇ ਇੱਕ ਹੋਰ ਨੁਕਤਾ ਵੀ ਉੱਠਦਾ ਸਰੋਤਾਂ 'ਚ ਕਿ ਕੀ ਗੁਰੂ ਸਾਹਿਬ ਰਿਹਾਈ ਤੋਂ ਸਿੱਧਾ ਅੰਮ੍ਰਿਤਸਰ ਆ ਗਏ ਸੀ ਜਾਂ ਫਿਰ ਕੁਝ ਟਾਈਮ ਹੋਰ ਪਾਸੇ ਲਾ ਕੇ ਆਏ। ਇਹਦੇ ਬਾਰੇ ਵੀ ਵੱਖ-ਵੱਖ ਵਿਚਾਰ ਨੇ। ਪਰ ਇਸ ਦਾ ਦੀਵਾਲੀ ਨਾਲ ਕੀ ਕਨੈਕਸ਼ਨ ਬਣਦਾ ਫਿਰ?
ਹਾਂ, ਇੱਥੇ ਗੱਲ ਦਿਲਚਸਪ ਹੋ ਜਾਂਦੀ ਹੈ। ਸਰੋਤ ਇੱਕ ਬੜਾ ਪੱਕਾ ਹਵਾਲਾ ਦਿੰਦੇ ਨੇ ਭਾਈ ਕਾਨ ਸਿੰਘ ਨਾਭਾ ਦੇ ਮਹਾਨ ਕੋਸ਼ ਦਾ। ਤੇ ਭਾਈ ਸਾਹਿਬ ਬਹੁਤ ਸਪਸ਼ਟ ਲਿਖਦੇ ਨੇ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਤੋਂ ਰਿਹਾ ਹੋ ਕੇ ਉਹ ਦੀਵਾਲੀ ਵਾਲੇ ਦਿਨ ਹੀ ਅੰਮ੍ਰਿਤਸਰ ਪਹੁੰਚੇ ਸੀ। ਇਹ ਗੱਲ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਉਸ ਗੱਲ ਨੂੰ ਕੱਟਦੀ ਹੈ ਜਿਹੜੀ ਕਈ ਵਾਰੀ ਸੁਣਨ ਨੂੰ ਮਿਲਦੀ ਹੈ ਕਿ ਦੀਵਾਲੀ ਦਾ ਸਿੱਖੀ ਨਾਲ ਕੋਈ ਲੈਣਾ ਦੇਣਾ ਨਹੀਂ।
ਭਾਈ ਕਾਨ ਸਿੰਘ ਨਾਭਾ ਦਾ ਹਵਾਲਾ ਤਾਂ ਫਿਰ ਬਹੁਤ ਪੱਕਾ ਮੰਨਿਆ ਜਾਊਗਾ। ਉਹਨਾਂ ਦੀ ਵਿਦਵੱਤਾ ਦਾ ਤਾਂ ਬਹੁਤ ਸਤਿਕਾਰ ਹੈ। ਪਰ ਫਿਰ ਵੀ ਇਹ ਗੱਲ ਕਿਉਂ ਆਉਂਦੀ ਹੈ ਕਿ ਦੀਵਾਲੀ ਸਿੱਖਾਂ ਦਾ ਤਿਉਹਾਰ ਨਹੀਂ? ਕੋਈ ਗਲਤਫਹਿਮੀ ਹੈ ਜਾਂ ਕੋਈ ਹੋਰ ਕਾਰਨ ਨੇ? ਸਰੋਤ ਕੀ ਕਹਿੰਦੇ ਨੇ ਇਸ ਬਾਰੇ?
ਇਹ ਵਧੀਆ ਸਵਾਲ ਪੁੱਛਿਆ ਤੁਸੀਂ। ਦੇਖੋ, ਸਰੋਤ ਇਸ ਨੂੰ ਇਸ ਤਰ੍ਹਾਂ ਸਮਝਾਉਂਦੇ ਨੇ ਕਿ ਸਾਨੂੰ ਨਾ ਦੋ ਚੀਜ਼ਾਂ ਨੂੰ ਵੱਖ-ਵੱਖ ਰੱਖ ਕੇ ਦੇਖਣਾ ਪਊਗਾ। ਇੱਕ ਤਾਂ ਹੈ ਬੰਦੀ ਛੋੜ ਦਿਵਸ, ਇਹ ਸਿੱਧਾ ਗੁਰੂ ਇਤਿਹਾਸ ਨਾਲ ਜੁੜਿਆ, ਗੁਰੂ ਸਾਹਿਬ ਦੀ ਰਿਹਾਈ।
ਦੂਜੇ ਪਾਸੇ ਹੈ ਦੀਵਾਲੀ ਦਾ ਤਿਉਹਾਰ। ਸਰੋਤ ਕਹਿੰਦੇ ਨੇ ਕਿ ਇਹ ਪੰਜਾਬ ਦੇ ਸੱਭਿਆਚਾਰ ਯਾਨੀ ਪੰਜਾਬੀਅਤ ਨਾਲ ਬਹੁਤ ਡੂੰਘਾ ਜੁੜਿਆ ਹੋਇਆ ਤੇ ਇਹ ਗੁਰੂ ਸਾਹਿਬ ਦੇ ਸਮੇਂ ਤੋਂ ਵੀ ਮਤਲਬ ਬਹੁਤ ਪਹਿਲਾਂ ਤੋਂ ਮਨਾਇਆ ਜਾਂਦਾ ਰਿਹਾ।
ਅੱਛਾ, ਮਤਲਬ ਦੀਵਾਲੀ ਇੱਕ ਪੁਰਾਣਾ ਕਲਚਰਲ ਫੈਸਟੀਵਲ ਹੈ ਜਿਸ ਦਿਨ ਇਤਫਾਕ ਨਾਲ ਇੱਕ ਵੱਡੀ ਸਿੱਖ ਇਤਿਹਾਸਿਕ ਘਟਨਾ ਵਾਪਰੀ। ਇਸ ਤਰ੍ਹਾਂ?
ਹਾਂ, ਮੋਟੇ ਤੌਰ ਤੇ ਇੰਜ ਕਹਿ ਸਕਦੇ ਹਾਂ। ਸਰੋਤ ਯਾਦ ਕਰਾਉਂਦੇ ਨੇ ਕਿ ਪੰਜਾਬ ਦੀ ਧਰਤੀ, ਜਿਹਨੂੰ ਸਪਤ ਸਿੰਧੂ ਕਹਿੰਦੇ ਸੀ, ਬਹੁਤ ਪੁਰਾਣੀ ਸੱਭਿਅਤਾ ਦੀ ਥਾਂ ਰਹੀ ਹੈ। ਰਿਗਵੇਦ ਦਾ ਵੱਡਾ ਹਿੱਸਾ ਇੱਥੇ ਲਿਖਿਆ ਗਿਆ। ਰਮਾਇਣ ਵੇਲੇ ਮਾਤਾ ਸੀਤਾ ਜੀ ਇੱਥੇ ਵਾਲਮੀਕੀ ਆਸ਼ਰਮ 'ਚ ਰਹੇ ਅੰਮ੍ਰਿਤਸਰ ਕੋਲ। ਲਵ ਕੁਸ਼ ਦੇ ਨਾਂ ਤੇ ਲਾਹੌਰ ਕਸੂਰ ਵਸੇ। ਗੋਰਖਨਾਥ ਜਿਹੇ ਜੋਗੀ ਹੋਏ, ਪੋਰਸ ਵਰਗੇ ਸੂਰਮੇ ਹੋਏ। ਇਹ ਸਾਰੀ ਇਸੇ ਧਰਤੀ ਦੀ ਵਿਰਾਸਤ ਹੈ। ਤੇ ਦੀਵਾਲੀ ਵਰਗੇ ਰੌਸ਼ਨੀਆਂ ਦੇ ਤਿਉਹਾਰ ਇਹ ਬਹੁਤ ਪੁਰਾਣੇ ਨੇ। ਦੁਨੀਆ ਭਰ 'ਚ ਮਨਾਏ ਜਾਂਦੇ ਸੀ, ਕਈ ਵਾਰ ਫਸਲਾਂ ਨਾਲ ਜੁੜੇ ਹੁੰਦੇ ਸੀ, ਮੌਸਮ ਬਦਲਣ ਨਾਲ। ਹਾਂ, ਰਾਮਚੰਦਰ ਜੀ ਜਦੋਂ ਅਯੋਧਿਆ ਵਾਪਸ ਆਏ ਤਾਂ ਉਸ ਮੌਕੇ ਦੀਪਮਾਲਾ ਕੀਤੀ ਗਈ, ਉਹ ਇਸ ਨਾਲ ਜੁੜੀ ਇੱਕ ਖਾਸ ਘਟਨਾ ਬਣ ਗਈ, ਪਰ ਤਿਉਹਾਰ ਦਾ ਮੁੱਢ ਪੁਰਾਣਾ ਹੈ।
ਤੇ ਪੰਜਾਬੀਅਤ ਦਾ ਮਤਲਬ ਤਾਂ ਫਿਰ ਸਿਰਫ ਸਿੱਖ ਨਹੀਂ ਹੋਏ। ਇਸ ਧਰਤੀ ਤੇ ਤਾਂ ਹਿੰਦੂ, ਮੁਸਲਮਾਨ, ਈਸਾਈ, ਵਾਲਮੀਕੀ, ਹੋਰ ਕਿੰਨੇ ਸਾਰੇ ਭਾਈਚਾਰੇ ਵਸਦੇ ਨੇ। ਸਰੋਤਾਂ 'ਚ ਵੀ ਆਇਆ ਤਾਂ ਇਹ ਇੱਕ ਸਾਂਝਾ ਸੱਭਿਆਚਾਰਕ ਤਿਉਹਾਰ ਹੋ ਗਿਆ।
ਬਿਲਕੁਲ। ਤੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਉਸ ਦਿਨ ਅੰਮ੍ਰਿਤਸਰ ਪਹੁੰਚੇ ਤਾਂ ਸਿੱਖਾਂ ਲਈ ਤਾਂ ਇਹ ਦੋਹਰੀ ਖੁਸ਼ੀ ਹੋ ਗਈ। ਸਰੋਤ ਦੱਸਦੇ ਨੇ ਭਾਈ ਕਾਹਨ ਸਿੰਘ ਨਾਭਾ ਦੇ ਹਵਾਲੇ ਨਾਲ ਕਿ ਸਿੱਖਾਂ 'ਚ ਉਸ ਦਿਨ ਦੀਵੇ ਜਗਾਉਣ ਦੀ ਜਿਹੜੀ ਰੀਤ ਹੈ, ਉਹ ਬਾਬਾ ਬੁੱਢਾ ਜੀ ਨੇ ਸ਼ੁਰੂ ਕਰਵਾਈ ਸੀ ਗੁਰੂ ਸਾਹਿਬ ਦੇ ਆਉਣ ਦੀ ਖੁਸ਼ੀ 'ਚ। ਸੋ ਸਿੱਖਾਂ ਲਈ ਦੀਵਾਲੀ ਮਨਾਉਣਾ ਇੱਕ ਤਰ੍ਹਾਂ ਨਾਲ ਗੁਰੂ ਸਾਹਿਬ ਦੀ ਵਾਪਸੀ ਦੀ ਖੁਸ਼ੀ ਹੈ, ਜਿਹੜੀ ਉਸ ਦੇ ਮਨਾਏ ਜਾ ਰਹੇ ਪੁਰਾਣੇ ਤਿਉਹਾਰ ਨਾਲ ਜੁੜ ਗਈ।
ਇਹ ਗੱਲ ਵੀ ਸੋਚਣ ਵਾਲੀ ਹੈ ਕਿ ਇਹ ਖੁਸ਼ੀ ਸਿਰਫ ਸਿੱਖਾਂ ਨੇ ਹੀ ਨਹੀਂ ਮਨਾਈ ਹੋਣੀ। ਗੁਰੂ ਸਾਹਿਬ ਦਾ ਸਤਿਕਾਰ ਤਾਂ ਸਾਰੇ ਧਰਮਾਂ ਦੇ ਲੋਕ ਕਰਦੇ ਸੀ, ਤਾਂ ਯਕੀਨਨ ਆਸ-ਪਾਸ ਦੇ ਸਾਰੇ ਲੋਕਾਂ ਨੇ ਰਲ ਕੇ ਹੀ ਖੁਸ਼ੀ ਮਨਾਈ ਹੋਣੀ ਹੈ।
ਤਾਂ ਕਿ ਨਾ ਆਪਸੀ ਸਾਂਝ ਵਧਾਉਂਦਾ ਹੈ ਤੇ ਗੁਰੂ ਸਾਹਿਬ ਦੇ ਆਉਣ ਦੀ ਖੁਸ਼ੀ ਵਿੱਚ ਉਸ ਦਿਨ ਰੋਸ਼ਨੀ ਕਰਨੀ, ਦੀਪਮਾਲਾ ਕਰਨੀ ਇੱਕ ਸਾਂਝੀ ਖੁਸ਼ੀ ਦਾ ਇਜ਼ਹਾਰ ਹੈ। ਜਿਵੇਂ ਉਹ ਸਰੋਤ ਵਿੱਚ ਸੰਤ ਗਿਆਨੇਸ਼ਵਰ ਦਾ ਵੀ ਜ਼ਿਕਰ ਸੀ, "ਜੋਤ ਸੇ ਜੋਤ ਜਗਾਤੇ ਚਲੋ।" ਇੱਥੇ ਜੋਤ ਜਗਾਉਣ ਦਾ ਮਤਲਬ ਸਿਰਫ ਦੀਵੇ ਬਾਲਣਾ ਹੀ ਨਹੀਂ, ਸਗੋਂ ਗਿਆਨ ਤੇ ਪਿਆਰ ਦੀ ਜੋਤ ਜਗਾਉਣਾ ਵੀ ਹੈ, ਮਾਨਵਤਾ ਨਾਲ ਜੁੜਨਾ।
ਇਹ ਇਤਿਹਾਸਿਕ ਤੇ ਸੱਭਿਆਚਾਰਕ ਪੱਖ ਤਾਂ ਬਹੁਤ ਦਿਲਚਸਪ ਨੇ, ਪਰ ਸਰੋਤ ਸਾਨੂੰ ਇਸ ਤੋਂ ਵੀ ਅੱਗੇ ਲੈ ਕੇ ਜਾਂਦੇ ਨੇ, ਅੰਦਰੂਨੀ ਰੂਹਾਨੀ ਸਬਕਾਂ ਵੱਲ। ਖਾਸ ਕਰਕੇ ਗੁਰੂ ਅਰਜਨ ਦੇਵ ਜੀ ਦੇ ਇੱਕ ਸ਼ਬਦ ਦੀ ਗੱਲ ਹੋਈ ਹੈ ਜਿਸ ਦੀ ਪਹਿਲੀ ਤੁਕ ਹੀ ਇੱਕ ਡੂੰਘਾ ਸਵਾਲ ਕਰਦੀ ਹੈ, ਹੈ ਕੋਈ ਐਸਾ ਹਉਮੈ ਤੋਰੇ।
ਹਾਂਜੀ, ਇਹ ਸ਼ਬਦ ਤਾਂ ਮਨ ਦੀਆਂ ਗੁੰਝਲਾਂ ਤੇ ਉਹਨਾਂ ਦੇ ਹੱਲ ਬਾਰੇ ਕਮਾਲ ਦੀ ਗੱਲ ਕਰਦਾ ਹੈ। ਹਉਮੈ ਯਾਨੀ ਹੰਕਾਰ, ਸਰੋਤ ਦੱਸਦੇ ਨੇ ਇਹ ਕਈ ਤਰ੍ਹਾਂ ਦਾ ਹੋ ਸਕਦਾ ਹੈ, ਜਾਤ ਦਾ, ਪਦਵੀ ਦਾ, ਪੈਸੇ ਦਾ, ਆਪਣੀ ਪੜ੍ਹਾਈ ਦਾ। ਗੁਰੂ ਸਾਹਿਬ ਪੁੱਛ ਰਹੇ ਨੇ, ਕੋਈ ਹੈ ਜਿਹੜਾ ਇਸ ਹੰਕਾਰ ਨੂੰ ਤੋੜ ਸਕੇ?
ਫਿਰ ਅੱਗੇ ਮਿੱਠੀ ਮਾਇਆ ਦੀ ਗੱਲ ਕਰਦੇ ਨੇ, ਜਿਹਦੇ ਨਾਲ ਸਾਨੂੰ ਸਭ ਤੋਂ ਵੱਧ ਮੋਹ ਹੁੰਦਾ, ਭਾਵੇਂ ਅਸੀਂ ਮੂੰਹੋਂ ਕੁਝ ਹੋਰ ਕਹੀਏ। ਸਵਾਲ ਫੇਰ ਉਹੀ, ਕੋਈ ਹੈ ਜਿਹੜਾ ਇਸ ਮੋਹ ਤੋਂ ਛੁਡਾ ਸਕੇ? ਤੇ ਫਿਰ ਕਹਿੰਦੇ ਨੇ, ਅਗਿਆਨੀ ਮਾਨੁਖ ਭਇਆ ਜੋ ਨਾਹੀ ਸੋ ਲੋਰੈ। ਬੰਦਾ ਅਗਿਆਨਤਾ 'ਚ ਉਸ ਚੀਜ਼ ਪਿੱਛੇ ਭੱਜ ਰਿਹਾ ਜਿਹੜੀ ਨਾਲ ਨਹੀਂ ਜਾਣੀ। ਤੇ ਅੰਦਰ ਕੀ ਹਾਲ ਹੈ? ਰੈਣ ਅੰਧਾਰੀ ਕਾਰੀਆ ਕਵਣ ਜੁਗਤ ਜਿਤ ਪੋਰੈ। ਅੰਦਰ ਤਾਂ ਘੁੱਪ ਹਨੇਰਾ ਪਿਆ ਅਗਿਆਨਤਾ ਦਾ। ਕਿਹੜਾ ਤਰੀਕਾ ਹੈ ਜਿਸ ਨਾਲ ਗਿਆਨ ਦਾ ਚਾਨਣ ਹੋਵੇ, ਸਵੇਰ ਹੋਵੇ?
ਹਾਂ, ਤੇ ਇਸ ਭਟਕਣ ਦਾ, ਥੱਕ ਜਾਣ ਦਾ ਅਹਿਸਾਸ ਵੀ ਕਿੰਨਾ ਸਾਫ਼ ਹੈ। ਭਰਮਤੋ ਭਰਮਤੋ ਹਾਰਿਓ ਅਨੇਕ ਬਿਧੀ ਕਰ ਟੋਰੈ। ਮਤਲਬ ਰਾਹ ਲੱਭਦਾ ਲੱਭਦਾ, ਭਟਕਦਾ ਭਟਕਦਾ ਮੈਂ ਹਾਰ ਗਿਆ, ਬਹੁਤ ਤਰੀਕੇ ਲਾ ਲਏ ਪਰ ਗੱਲ ਨਹੀਂ ਬਣੀ। ਇਹ ਤਾਂ ਬਹੁਤ ਹੀ, ਕੀ ਕਹਿੰਦੇ ਐ, ਜਾਣੀ ਪਛਾਣੀ ਭਾਵਨਾ ਹੈ।
ਬਿਲਕੁਲ, ਇਹ ਸਾਡੇ ਸਾਰਿਆਂ ਦੇ ਅੰਦਰ ਦੀ ਘੁੰਮਣਘੇਰੀ ਦੀ ਗੱਲ ਹੈ। ਪਰ ਫਿਰ ਸ਼ਬਦ ਦੇ ਅਖੀਰ 'ਚ ਗੁਰੂ ਸਾਹਿਬ ਹੱਲ ਦੱਸਦੇ ਨੇ, ਕਹੋ ਨਾਨਕ ਕਿਰਪਾ ਭਈ ਸਾਧ ਸੰਗਤ ਨਿਧੀ ਮੋਰੈ। ਜਦੋਂ ਵਾਹਿਗੁਰੂ ਦੀ ਮਿਹਰ ਹੋਈ ਤਾਂ ਮੈਨੂੰ ਸਾਧ ਸੰਗਤ ਮਿਲ ਗਈ ਤੇ ਉਹ ਸਾਧ ਸੰਗਤ ਮੇਰੇ ਲਈ ਸਾਰੇ ਗੁਣਾਂ ਦਾ ਖਜ਼ਾਨਾ ਬਣ ਗਈ।
ਤੇ ਸਰੋਤਾਂ 'ਚ ਇਹ ਵੀ ਕਿਹਾ ਗਿਆ ਹੈ ਕਿ ਇਹ ਗੱਲ ਗੁਰੂ ਸਾਹਿਬ ਅਸਲ 'ਚ ਸਾਡੇ ਵਰਗੇ ਸਿੱਖਣ ਵਾਲਿਆਂ ਦੀ ਹਾਲਤ ਦੱਸ ਰਹੇ ਨੇ। ਉਹ ਆਪ ਤਾਂ ਇਹਨਾਂ ਚੀਜ਼ਾਂ ਤੋਂ ਉੱਪਰ ਨੇ, ਹਉਮੈ, ਮੋਹ, ਅਗਿਆਨਤਾ ਤੋਂ। ਇਹ ਸਾਡੇ ਲਈ ਗਾਈਡੈਂਸ ਹੈ। ਇਹ ਸੋਚ ਕੇ ਹੌਸਲਾ ਜਿਹਾ ਹੁੰਦਾ ਹੈ।
ਸਹੀ ਗੱਲ ਹੈ, ਇਹ ਸਾਡੇ ਲਈ ਨਕਸ਼ਾ ਹੈ। ਤੇ ਸਾਧ ਸੰਗਤ ਦਾ ਫਾਇਦਾ ਕੀ ਹੈ? ਸਰੋਤਾਂ ਮੁਤਾਬਿਕ ਸਾਧ ਸੰਗਤ ਨਾਲ ਜੁੜ ਕੇ ਸਾਡੇ ਅੰਦਰ ਚੰਗੇ ਗੁਣ ਆਉਂਦੇ ਨੇ ਤੇ ਮਾੜੇ ਗੁਣ, ਔਗੁਣ ਉਹ ਨਿਕਲਦੇ ਜਾਂਦੇ ਨੇ। ਕਹਿੰਦੇ ਨੇ ਮਨ ਕਦੇ ਖਾਲੀ ਨਹੀਂ ਰਹਿੰਦਾ, ਜਾਂ ਚੰਗਿਆਈ ਹੋਊਗੀ ਜਾਂ ਬੁਰਾਈ। ਜਦੋਂ ਗੁਣ ਆਉਣਗੇ, ਔਗੁਣ ਆਪੇ ਭੱਜਣਗੇ। ਜਿਵੇਂ ਪੰਜਵੇਂ ਪਾਤਸ਼ਾਹ ਦਾ ਇੱਕ ਹੋਰ ਹਵਾਲਾ ਸੀ ਸਰੋਤ 'ਚ, ਖੋਜਤ ਖੋਜਤ ਸੁਣੀ ਇਹ ਸੋਏ, ਸਾਧ ਸੰਗਤ ਬਿਨ ਤਰਿਓ ਨ ਕੋਏ। ਬਹੁਤ ਖੋਜਣ ਤੋਂ ਬਾਅਦ ਇਹੀ ਸੱਚ ਸੁਣਿਆ ਕਿ ਸਾਧ ਸੰਗਤ ਤੋਂ ਬਿਨਾਂ ਕੋਈ ਪਾਰ ਨਹੀਂ ਲੰਘ ਸਕਦਾ। ਇਹ ਸੋਚਣ ਵਾਲੀ ਗੱਲ ਹੈ ਕਿ ਅਸੀਂ ਕਿੰਨੀ ਕੁ ਅਹਿਮੀਅਤ ਦਿੰਨੇ ਆ ਸਾਧ ਸੰਗਤ ਨੂੰ।
ਤਾਂ ਫਿਰ ਸਵਾਲ ਇਹ ਆਉਂਦਾ ਹੈ ਕਿ ਅੱਜ ਦੇ ਜ਼ਮਾਨੇ ਵਿੱਚ ਸਾਧ ਸੰਗਤ ਦੇ ਤਰੀਕੇ ਕੀ ਨੇ? ਸਿਰਫ ਗੁਰਦੁਆਰੇ ਜਾਣਾ?
ਨਹੀਂ, ਸਰੋਤ ਇਸ ਬਾਰੇ ਵੀ ਦੱਸਦੇ ਨੇ। ਉਹ ਤਿੰਨ ਮੁੱਖ ਤਰੀਕੇ ਦੱਸਦੇ ਨੇ। ਪਹਿਲਾਂ ਤਾਂ ਹਾਂ, ਸਰੀਰਕ ਤੌਰ ਤੇ ਜਾਣਾ, ਗੁਰਦੁਆਰੇ, ਧਰਮ ਅਸਥਾਨ ਤੇ, ਕਿਸੇ ਗੁਰਮੁਖ ਦੀ ਸੰਗਤ 'ਚ ਬੈਠਣਾ। ਦੂਜਾ, ਅੱਜਕੱਲ ਮੀਡੀਆ ਰਾਹੀਂ ਘਰੇ ਬੈਠੇ ਟੀਵੀ ਤੇ, ਇੰਟਰਨੈਟ ਤੇ ਕੀਰਤਨ ਸੁਣ ਲਿਆ, ਕਥਾ ਸੁਣ ਲਈ, ਇਹ ਵੀ ਸੰਗਤ ਦਾ ਇੱਕ ਰੂਪ ਹੈ। ਤੇ ਤੀਜਾ, ਜਿਹੜਾ ਸ਼ਾਇਦ ਸਭ ਤੋਂ ਪਰਸਨਲ ਹੈ, ਉਹ ਹੈ ਖੁਦ ਬਾਣੀ ਪੜ੍ਹਨਾ। ਪੋਥੀ ਸਾਹਿਬ ਲੈ ਕੇ, ਗੁਟਕਾ ਸਾਹਿਬ ਲੈ ਕੇ ਪਾਠ ਕਰਨਾ, ਵਿਚਾਰਨਾ, ਜਾਂ ਫਿਰ ਜਿਵੇਂ ਸਰੋਤ 'ਚ ਜ਼ਿਕਰ ਆਇਆ, ਪ੍ਰੋਫੈਸਰ ਸਾਹਿਬ ਸਿੰਘ ਜੀ ਵਰਗੇ ਵਿਦਵਾਨਾਂ ਦੀਆਂ ਲਿਖਤਾਂ, ਟੀਕੇ ਪੜ੍ਹਨੇ। ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਅਸੀਂ ਸਿੱਧੇ ਗੁਰੂ ਨਾਲ ਜੁੜ ਰਹੇ ਹੁੰਦੇ ਹਾਂ, ਗੁਰੂ ਦੀ ਸੰਗਤ ਕਰ ਰਹੇ ਹੁੰਦੇ ਹਾਂ।
ਹਾਂ, ਇਹ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ। ਖਾਸ ਕਰਕੇ ਆਹ ਤੀਜਾ ਨੁਕਤਾ, ਖੁਦ ਪੜ੍ਹਨ ਵਾਲਾ। ਕਈ ਵਾਰੀ ਲੱਗਦਾ ਹੈ ਕਿ ਟਾਈਮ ਨਹੀਂ ਹੈਗਾ, ਪਰ ਸ਼ਾਇਦ ਰੋਜ਼ ਥੋੜ੍ਹਾ ਜਿਹਾ ਸਮਾਂ ਕੱਢ ਕੇ ਇੱਕ ਸ਼ਬਦ ਤੇ ਵੀ ਵਿਚਾਰ ਕਰ ਲਈਏ।
ਬਿਲਕੁਲ, ਥੋੜ੍ਹਾ ਜਿਹਾ ਵੀ। ਜਿਵੇਂ ਸਰੋਤ 'ਚ ਇੱਕ ਓੰਕਾਰ ਦੀ ਮਿਸਾਲ ਸੀ, ਸਿਰਫ ਇਸ ਇੱਕ ਅੱਖਰ ਦੇ ਅਰਥਾਂ 'ਚ ਹੀ ਕਿੰਨੀ ਡੂੰਘਾਈ ਹੈ।
ਇਹ ਸਿਰਫ ਇਹ ਨਹੀਂ ਦੱਸਦਾ ਕਿ ਰੱਬ ਇੱਕ ਹੈ, ਇਹ ਉਸ ਦੀ ਵਿਸ਼ਾਲਤਾ, ਉਸ ਦੀ ਸਰਵ ਵਿਆਪਕਤਾ, ਉਸ ਦੀ ਸਿਰਜਣਹਾਰ ਸ਼ਕਤੀ, ਅਣਗਿਣਤ ਬ੍ਰਹਮੰਡ, ਸਭ ਕੁਝ। ਜਦੋਂ ਇਹ ਵਿਚਾਰ ਆਉਂਦੀ ਹੈ ਤਾਂ ਅੰਦਰ ਦਾ ਹਨੇਰਾ, ਉਹ ਹਉਮੈ, ਉਹ ਆਪੇ ਘਟਦੀ ਹੈ ਜਦੋਂ ਆਪਣੀ ਨਿਗੂਣਤਾ ਦਾ ਅਹਿਸਾਸ ਹੁੰਦਾ।
ਤਾਂ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਮੁੱਖ ਗੱਲਾਂ ਇਹ ਨਿਕਲਦੀਆਂ ਨੇ: ਬੰਦੀ ਛੋੜ ਦਿਵਸ ਦਾ ਸਿੱਖ ਇਤਿਹਾਸ 'ਚ ਖਾਸ ਥਾਂ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਦੀ ਰਿਹਾਈ ਨਾਲ ਜੁੜਿਆ। ਦੀਵਾਲੀ ਇੱਕ ਪੁਰਾਣਾ ਸੱਭਿਆਚਾਰਿਕ ਤਿਉਹਾਰ, ਪੰਜਾਬੀਅਤ ਦੀ ਸਾਂਝ ਦਾ ਪ੍ਰਤੀਕ, ਤੇ ਗੁਰੂ ਸਾਹਿਬ ਦੀ ਵਾਪਸੀ ਨੇ ਇਹਨੂੰ ਸਿੱਖਾਂ ਲਈ ਹੋਰ ਖਾਸ ਬਣਾ ਦਿੱਤਾ। ਪਰ ਸ਼ਾਇਦ ਸਭ ਤੋਂ ਵੱਡਾ ਸਬਕ ਹੈ ਅੰਦਰਲੇ ਬੰਧਨਾਂ ਤੋਂ ਛੁਟਕਾਰੇ ਲਈ ਸਾਧ ਸੰਗਤ ਦੀ ਮਹੱਤਤਾ, ਤਾਂ ਕਿ ਸਾਨੂੰ ਬੁੱਧ ਵਿਵੇਕ ਮਿਲੇ, ਸਹੀ ਗਲਤ ਦੀ ਪਹਿਚਾਣ।
ਹਾਂਜੀ, ਬਹੁਤ ਵਧੀਆ ਤੁਸੀਂ ਸਮ ਅਪ ਕੀਤਾ। ਗੁਰਬਾਣੀ ਵੀ ਤਾਂ ਇਹੀ ਕਹਿੰਦੀ ਹੈ, ਜਿਸ ਦਾ ਜ਼ਿਕਰ ਸਰੋਤ ਦੇ ਅਖੀਰ 'ਚ ਸੀ, ਸਭ ਮਹਿ ਜਾਣੋ ਕਰਤਾ ਏਕ, ਸਾਧ ਸੰਗਤ ਮਿਲ ਬੁੱਧ ਵਿਵੇਕ। ਪਹਿਲਾਂ ਸਾਰਿਆਂ 'ਚ ਇੱਕ ਰੱਬ ਨੂੰ ਦੇਖੋ ਤੇ ਫਿਰ ਇਸ ਸਮਝ ਨੂੰ ਪੱਕਾ ਕਰਨ ਤੇ ਸਹੀ ਫੈਸਲੇ ਲੈਣ ਲਈ ਸਾਧ ਸੰਗਤ 'ਚੋਂ ਵਿਵੇਕ ਬੁੱਧੀ ਲਓ। ਅਰਦਾਸ 'ਚ ਵੀ ਤਾਂ ਇਹੀ ਮੰਗਦੇ ਆ, ਦੀਜੇ ਬੁੱਧ ਵਿਵੇਕਾ, ਹੇ ਰੱਬਾ, ਉਹ ਸਮਝ ਦੇ ਜਿਸ ਨਾਲ ਚੰਗੇ ਮਾੜੇ ਨੂੰ ਪਛਾਣ ਸਕੀਏ, ਸਹੀ ਰਾਹ ਚੁਣ ਸਕੀਏ।
ਬਿਲਕੁਲ। ਇਸੇ ਸੋਚ ਨਾਲ ਤੇ ਸ਼ੁਭਕਾਮਨਾਵਾਂ ਨਾਲ ਸਾਰੇ ਸੁਣਨ ਵਾਲਿਆਂ ਨੂੰ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ।
ਤੇ ਜਾਂਦੇ ਜਾਂਦੇ ਇੱਕ ਗੱਲ ਹੋਰ ਸੋਚਣ ਲਈ ਛੱਡ ਜਾਂਦੇ ਆ। ਉਹ ਜਿਹੜਾ ਪ੍ਰਿੰਸੀਪਲ ਸਤਬੀਰ ਸਿੰਘ ਜੀ ਦਾ ਹਵਾਲਾ ਸੀ ਸਰੋਤਾਂ 'ਚ, ਉਹਨਾਂ ਨੇ ਬ੍ਰਹਮੰਡ ਦੀ ਵਿਸ਼ਾਲਤਾ ਦੀ ਗੱਲ ਕੀਤੀ ਸੀ ਕਿ ਸਾਡਾ ਸਾਰਾ ਗਿਆਨ ਸਮੁੰਦਰ 'ਚੋਂ ਇੱਕ ਚਮਚਾ ਪਾਣੀ ਕੱਢਣ ਜਿੰਨਾ ਹੈ, ਸਾਗਰ ਵਿੱਚੋਂ ਇੱਕ ਚਮਚਾ ਪਾਣੀ, ਬਾਕੀ ਸਾਰਾ ਸਮੁੰਦਰ ਤਾਂ ਅਣਜਾਣਿਆ ਪਿਆ। ਜੇ ਸਾਡੀ ਸਮਝ ਇੰਨੀ ਕੁ ਹੀ ਹੈ ਤਾਂ ਕੀ ਸਾਧ ਸੰਗਤ ਦੇ ਜਿਹੜੇ ਵੱਖ-ਵੱਖ ਤਰੀਕੇ ਨੇ, ਬਾਣੀ ਵਿਚਾਰ, ਸੰਗਤ, ਖੁਦ ਪੜ੍ਹਨਾ, ਇਹਨਾਂ ਨਾਲ ਡੂੰਘਾਈ 'ਚ ਜੁੜਨਾ, ਸਾਨੂੰ ਸਿਰਫ ਸਾਡੇ ਆਪਣੇ ਅੰਦਰ ਦੇ ਹਨੇਰੇ ਨੂੰ ਦੂਰ ਕਰਨ 'ਚ ਹੀ ਮਦਦ ਕਰਦਾ, ਜਾਂ ਫਿਰ ਸ਼ਾਇਦ ਇਹ ਸਾਨੂੰ ਉਹ ਜਿਹੜੇ ਵੱਡੇ ਬ੍ਰਹਮੰਡੀ ਭੇਦ ਨੇ, ਜਿਨ੍ਹਾਂ ਨੂੰ ਮਨੁੱਖਤਾ ਸਦੀਆਂ ਤੋਂ ਸਮਝਣ ਲੱਗੀ ਹੈ, ਉਹਨਾਂ ਦੇ ਨੇੜੇ ਜਾਣ ਦਾ ਵੀ ਕੋਈ ਰਸਤਾ ਦਿਖਾ ਸਕਦਾ ਹੈ? ਸੋਚਣ ਵਾਲੀ ਗੱਲ ਹੈ ਇਹ।